ਅਸੀਂ ਇਸ ਵਕਤ ਅ, ਪਾਤੜਾਂ ਦੇ ਵਿੱਚ ਹਾਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਫੀ ਲੰਮਾ ਸਮਾਂ ਇੱਥੇ ਸੱਤਾ ਦੇ ਵਿੱਚ ਪੰਜਾਬ ਵਿੱਚ ਅ, ਰਾਜ ਕੀਤਾ ਹੈ ਔਰ ਉਹਨਾਂ ਦੇ ਜਿਹੜੇ ਵਰਕਰ ਸੀਗੇ ਜਾਂ ਜਿਹੜੇ ਅਹੁਦੇਦਾਰ ਸੀਗੇ, ਉਹਨਾਂ ਵੱਲੋਂ ਵੀ ਕਾਫੀ ਜ਼ਿਆਦਾ ਅ, ਜਿਹੜਾ ਕਾਂ ਅ, ਅਕਾਲੀ ਦਲ ਦਾ ਅ, ਕਾਫੀ ਬੋਲਬਾਲਾ ਦੇਖਣ ਨੂੰ ਮਿਲਿਆ ਉਸ ਵਕਤ ਦਾ। ਪਰ ਅੱਜ ਜਦੋਂ ਕਿ ਅਕਾਲੀ ਦਲ ਲਹਿਰ ਇੱਕ ਅ, ਡਗਮਗਾ ਜਿਹਾ ਰਹੀ ਆ, ਅਸੀਂ ਇਸ ਵਕਤ ਅ, ਬੈਠੇ ਆ ਅਸੀਂ ਅਕਾਲੀ ਦਲ ਦੇ ਜਿਹੜੇ ਨੇ ਅ, ਜਨਰਲ ਸਕੱਤਰ ਅ, ਸੂਬੇ ਦੇ ਰਹਿ ਚੁੱਕੇ ਆ ਪਹਿਲਾਂ, ਵਰੁਣ ਕੰਸਲ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਅੱਜ ਦਾ ਜਿਹੜਾ ਅਕਾਲੀ ਦਲ ਦਾ ਕਿਸ ਤਰ੍ਹਾਂ ਦਾ ਜਿਹੜਾ ਸਟੈਂਡ ਹੈ, ਇੱਕ ਪਾਸੇ ਤਾਂ ਅ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਸ- ਜਿਹੜੇ ਕਿ ਪ੍ਰਧਾਨ ਨੇ ਚੁਣੇ ਗਏ ਨੇ, ਦੂਜੇ ਪਾਸੇ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਅ, ਜਿਹੜੇ ਅ- ਅੰਮ੍ਰਿਤਸਰ ਹਰਿਮੰਦਰ ਸਾਹਿਬ ਵੱਲੋਂ ਜਿਹੜੇ ਚੁਣੀ ਗਈ ਨੇ, ਉਹਨਾਂ ਦੇ ਕਿਸ ਤਰ੍ਹਾਂ ਦਾ ਇਸ ਵਕਤ ਸਟੈਂਡ ਹੈ ਔਰ ਜਿਹੜੀ ਕਿ ਪਾਰਟੀ ਦੋ ਧੜਿਆਂ ਦੇ ਵਿੱਚ ਨ- ਨਜ਼ਰ ਆ ਰਹੀ ਹੈ ਚਮਕਦੀ। ਹਾਂਜੀ ਵਰੁਣ ਜੀ, ਅਸੀਂ ਅ, ਤੁਹਾਡੇ ਨਾਲ ਸਵਾਲ ਕਰਾਂਗੇ, ਕਿਸ ਤਰ੍ਹਾਂ ਜਿਹੜਾ ਇਸ ਇਲਾਕੇ ਦੇ ਵਿੱਚ ਅ, ਪਾਰਟੀ ਦਾ ਜਿਹੜੀ ਅ, ਪੰਜ ਮੈਂਬਰੀ ਕਮੇਟੀ ਆ, ਉਹਨਾਂ ਦਾ ਕਿਸ ਤਰ੍ਹਾਂ ਦਾ ਸਟੈਂਡ ਹੈ ਔਰ ਤੁਸੀਂ ਕੀ ਦੇਖਦੇ ਹੋ?
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਹੈ, ਇਹ ਜੀ ਅਸਲੀ ਅਕਾਲੀ ਦਲ ਹੈ। ਦੇਖੋ, ਇਹ ਬਣੀ ਸੀ ਸੱਤ ਮੈਂਬਰੀ ਕਮੇਟੀ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਜਦੋਂ ਅੰਗਰੇਜ਼ਾਂ ਦੇ ਰਾਜ 'ਚ ਮਸੰਦਾਂ ਦਾ ਕਬਜ਼ਾ ਸੀ ਗੁਰੂ ਘਰਾਂ ਦੇ ਉੱਤੇ, ਤੇ ਉਸ ਟਾਈਮ ਸਾਡੇ ਅਕਾਲੀ ਫੂਲਾ ਸਿੰਘ ਹੋਏ, ਮਾਸਟਰ ਤਾਰਾ ਸਿੰਘ ਹੋਏ, ਇਹਨਾਂ ਨੇ ਅਗਵਾਈ ਕਰਕੇ ਮਸੰਦਾਂ ਦੇ ਕੋਲੋਂ ਗੁਰੂ ਘਰਾਂ ਦੇ ਕਬਜ਼ੇ ਛਡਾਏ ਸੀ ਤੇ ਇੱਕ ਲਹਿਰ ਚੱਲੀ ਸੀ। ਇਹ ਲਹਿਰ ਜਿਹੜੀ ਚੱਲੀ ਸੀ, ਤਾਂ ਉੱਥੋਂ ਜਿਹੜੀ ਇਸ ਲਹਿਰ ਨੂੰ ਬਾਅਦ 'ਚੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦਾ ਨਾਮ ਦਿੱਤਾ ਗਿਆ ਸੀ। ਇੱਕ ਰਾਜਨੀਤਿਕ ਵਿੰਗ ਬਣਿਆ ਸੀ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਬੜਾ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਾਜਨੀਤੀ ਆ, ਪੰਜਾਬ 'ਚ ਬੜਾ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕੀਤਾ ਤੇ ਵੱਡੇ ਵੱਡੇ ਜਰਨੈਲਾਂ ਨੇ ਅਗਵਾਈ ਕੀਤੀ ਹੈ, ਜਿਵੇਂ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਗਦੇਵ ਸਿੰਘ ਤਲਵੰਡੀ, ਪੁਰਾਣੇ ਮਾਸਟਰ ਤਾਰਾ ਸਿੰਘ, ਅਕਾਲੀ ਫੂਲਾ ਸਿੰਘ, ਬੜੇ ਬੜੇ ਜਰਨੈਲ ਜਿਹੜੇ ਹੋਏ ਨੇ, ਸਰਜੀਤ ਸਿੰਘ ਬਰਨਾਲਾ। ਤੇ ਪਰ ਜਿਹੜੀ ਅੱਜ ਦੀ ਸਥਿਤੀ ਬਣ ਗਈ, ਅੱਜ ਦੀ ਸਥਿਤੀ ਇਹ ਬਣ ਗਈ, ਵੱਡੇ ਬਾਦਲ ਸਾਹਿਬ ਤੋਂ ਬਾਅਦ ਜਿਹੜੇ ਕੁਛ ਫੈਸਲੇ ਇਹੋ ਜਿਹੇ ਮਾੜੇ ਲਏ ਗਏ ਤੇ ਜਿਹਦੇ ਕਰਕੇ ਸਾਰਾ ਪੰਜਾਬ ਹੈ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਹਰ ਇੱਕ ਦਿਹਾਤੀ ਖੇਤਰ 'ਚ ਲਾ ਲਓ, ਸ਼ਹਿਰੀ 'ਚ ਲਾ ਲਓ, ਗੁਰੂ ਗ੍ਰੰਥ ਸਾਹਿਬ 'ਤੇ ਸ਼ਰਧਾ ਰੱਖਦਾ। ਪਰ ਜਦੋਂ ਕੁਛ ਫੈਸਲੇ ਇਹੋ ਜਿਹੇ ਸਾਡੇ ਪਾਰਟੀ ਪ੍ਰਧਾਨ ਵੱਲੋਂ ਲਏ ਗਏ, ਜਿਹਦੇ ਕਰਕੇ ਪੰਜਾਬ ਹੀ ਸਾਰਾ ਉਲਟ ਗਿਆ। ਤੇ ਤਾਂ ਕਰਕੇ ਇਹਦਾ ਜਦੋਂ ਮਾਫੀ ਮੰਗਣ ਗਏ ਦੋ ਦਸੰਬਰ ਨੂੰ, ਪਿਛਲੇ ਸਾਲ ਦੀ ਗੱਲ ਹੈ, ਦੋ ਦਸੰਬਰ ਨੂੰ ਜਦੋਂ ਮਾਫੀ ਮੰਗਣ ਗਏ ਤਾਂ ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਹੋਇਆ ਸੀ ਵੀ ਜਿਹੜੀ ਇਹ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਅਗਵਾਈ ਕਰਨ ਦਾ ਜਿਹੜਾ ਅਧਿਕਾਰ ਹੈ, ਨੈਤਿਕ ਅਧਿਕਾਰ, ਉਹ ਗਵਾ ਚੁੱਕੀ ਹੈ। ਤੇ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ, ਜਿਹ 'ਚ ਸੰਤਾ ਸਿੰਘ ਉਮੈਦਪੁਰੀ, ਸਰਜੀਤ ਸਿੰਘ, ਇਕਬਾਲ ਸਿੰਘ ਝੁੰਦਾ, ਸਾਡੇ ਵਡਾਲਾ ਸਾਹਿਬ ਅਤੇ ਬੀਬੀ ਸੁਖਵੰਤ ਕੌਰ ਅਤੇ ਮਨਪ੍ਰੀਤ ਇਆਲੀ ਅਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਅਤੇ ਕਿਰਪਾਲ ਸਿੰਘ ਬਡੂੰਗਰ ਜੀ। ਪਰ ਉੱਥੇ ਵੀ ਬੜੀ ਨਮੋਸ਼ੀ ਇੱਕ ਹੋਰ ਝੱਲਣੀ ਪਈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਹਰਜਿੰਦਰ ਸਿੰਘ ਧਾਮੀ ਅਤੇ ਕਿਰਪਾਲ ਸਿੰਘ ਬਡੂੰਗਰ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਕੇ ਵੀ ਉਹ ਨਹੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਪਾਲਣਾ ਕੀਤਾ, ਉਹ ਉਸ ਕਮੇਟੀ ਨੂੰ ਕੁਇਟ ਕਰ ਗਏ, ਛੱਡ ਗਏ। ਤਾਂ ਉਹ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਭਰਤੀ ਕਰ ਰਹੀ ਹੈ ਅਤੇ ਆ ਇਸ ਮਹੀਨੇ ਜਿਹੜੀ ਸਾਰੀ ਹੈ ਜੀ ਅਕਾਲੀ ਦਲ ਦਾ ਪੁਨਰਗਠਨ ਹੈ ਜਿਹੜਾ ਹੋ ਜਾਣਾ ਇਸ ਮਹੀਨੇ।
ਤੁਹਾਨੂੰ ਕੀ ਲੱਗਦਾ ਹੈ, ਜਦੋਂ ਕਿ ਪਹਿਲਾਂ ਸੱਤਾ ਆਈ ਆ, ਕਾਫੀ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਸੱਤਾ ਵਿੱਚ ਰਹੀ ਆ, ਉਸ ਟਾਈਮ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀਗੇ। ਕੁਛ ਇੱਥੋਂ ਜਿਹੜੇ ਹੋਰ ਵੀ ਅਕਾਲੀ ਦਲ ਦੇ ਜਿਹੜੇ ਸੀਗੇ, ਕਹਿੰਦੇ ਵੀ ਇਸ ਇਲਾਕੇ ਦੇ ਮੁੱਢ ਸੀਗੇ, ਕਹਿੰਦੇ ਉਹ ਤੁਹਾਡੀ ਪੰਜ ਮੈਂਬਰੀ ਕਮੇਟੀ ਦੇ ਵਿੱਚ ਚਲੇ ਗਏ। ਦੇ ਵਿੱਚ ਸੀ, ਇਹ ਸਰਕਾਰ ਸੀਗੀ ਬ- ਸ਼੍ਰੋਮਣੀ ਅਕਾਲੀ ਦਲ ਦੀ, ਉਸ ਟਾਈਮ ਨਹੀਂ ਤੁਹਾਨੂੰ ਕੁਛ ਇਸ ਤਰ੍ਹਾਂ ਦੀ ਯਾਦ ਆਈ ਵੀ ਅਸੀਂ ਕੋਈ ਇਸ ਤਰ੍ਹਾਂ ਦੀ ਕਮੇਟੀ ਦੇ ਵਿੱਚ ਜਾਂ ਕੋਈ ਜਿਹੜੀ ਹੁਣ ਨਵੇਂ ਸਿਰੇ ਤੋਂ ਜਿਹੜੀ ਅਕਾਲ ਤਖਤ ਤੋਂ ਬਣੀ?
ਦੇਖੋ, ਜਿਹੜੀ ਤੁਸੀਂ ਗੱਲ ਕਰਦੇ ਹੋ ਬੜੀ ਤੁਹਾਡਾ ਇਹ ਇਹ ਜਵਾਬ ਪੰਜਾਬ ਦੀ ਜਨਤਾ ਨੇ ਵੀ ਇਹ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ I T wing ਹੈ, ਜਿਹੜਾ ਪੈਸਿਆਂ ਨਾਲ ਪੇਡ ਹੈ, ਜਿਹੜਾ I T wing ਹੈ, ਉਹ ਵੀ ਇਸ ਤਰ੍ਹਾਂ ਦਾ ਸਵਾਲ ਕਰਦਾ। ਤੁਹਾਡੇ ਮਾਧਿਅਮ ਰਾਹੀਂ ਅੱਜ ਇਹ ਤੁਹਾਡੇ ਜਵਾਬ ਮੈਂ ਤੁਹਾਡੀ ਗੱਲ ਦਾ ਦੇਣ ਲੱਗਿਆ, ਸਾਰੇ ਸੁਣ ਲੈਣਾ। ਜਦੋਂ ਸ਼੍ਰੋਮਣੀ ਅਕਾਲੀ ਦਲ 'ਚ ਬੈਠੇ ਸੀ, ਅਸੀਂ ਵੀ ਬੈਠੇ ਸੀ, ਚਾਰ ਚਾਰ ਪੀੜ੍ਹੀਆਂ ਤੋਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ 'ਤੇ ਪਹਿਲਾਂ ਐਲੀਗੇਸ਼ਨ ਲੱਗੇ, ਬਰਗਾੜੀ ਦੇ ਲੱਗੇ, ਬਰਗਾੜੀ ਕਾਂਡ 'ਚ ਗੋਲੀ ਚਲਾਉਣ ਦੇ, ਅਤੇ ਸ਼੍ਰੋਮਣੀ ਅਕਾਲੀ ਦਲ 'ਤੇ ਫਿਰ ਗੁਰੂ ਸਾਹਿਬ ਦੀ ਬੇਅਦਬੀ ਦੇ ਐਲੀਗੇਸ਼ਨ ਲੱਗੇ। ਤਾਂ ਅਸੀਂ ਉਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਦਾ ਸੁਖਬੀਰ ਸਿੰਘ ਬਾਦਲ ਨਾਲ ਸਾਡੀ ਪਾਰਟੀ ਨਾਲ ਅਸੀਂ ਹਿੱਕ ਠੋਕ ਕੇ ਖੜ੍ਹੇ ਸੀ, ਕਿਉਂਕਿ ਨਾ ਪਾਰਟੀ ਨੇ ਇਹ ਕੰਮ ਕੀਤਾ, ਨਾ ਮਤਲਬ ਇਹ ਸਭ ਝੂਠੇ ਐਲੀਗੇਸ਼ਨ ਸੀ। ਪਰ ਅਸੀਂ ਜਨਤਾ 'ਚ ਪੂਰਾ ਡਿਫੈਂਡ ਕੀਤਾ, ਸੰਗਤ 'ਚ ਪੂਰਾ ਡਿਫੈਂਡ ਕੀਤਾ ਇਸ ਗੱਲ ਨੂੰ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਏ ਸੀਗੇ। ਪਰ ਨਮੋਸ਼ੀ ਉਦੋਂ ਝੱਲਣੀ ਪਈ ਜਦੋਂ ਪੰਜਾਬ ਦੀ ਜਨਤਾ ਨੂੰ ਅਸੀਂ ਦੋ ਦਸੰਬਰ ਦੇ ਮਾਫੀਨਾਮੇ 'ਤੇ ਜਦੋਂ ਇੱਕ ਚੀਜ਼ ਝੋਲੀ ਪਵਾ ਲਈ ਆਪਾਂ ਨੇ ਵੀ ਚਲੋ ਜੀ ਜੋ ਹੋ ਗਿਆ ਸਾਨੂੰ ਮਾਫ ਕੀਤਾ ਜਾਵੇ, ਸਾਡੇ ਤੋਂ ਗਲਤੀ ਹੋ ਗਈ ਸਾਨੂੰ ਮਾਫ ਕੀਤਾ ਜਾਵੇ, ਅਸੀਂ ਕੀਤੀਆਂ ਨੇ ਜੀ, ਗੁਨਾਹ ਕੀਤੇ ਨੇ, ਸਾਡੇ ਤੋਂ ਹੋਏ ਨੇ ਬੱਜਰ ਗੁਨਾਹ ਹੋਏ ਨੇ, ਮਾਫ ਕੀਤਾ ਜਾਵੇ। ਪਰ ਉਸ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਫੈਸਲਾ ਆਇਆ, ਆਪਾਂ ਉਹਨੂੰ ਮੰਨਣ ਦੀ ਬਜਾਏ ਉਹਨੂੰ ਮੰਨਣ ਦੀ ਬਜਾਏ ਆਪਾਂ ਜਥੇਦਾਰਾਂ ਦੀ ਆਪਣੀ ਪੇਡ I T wing ਤੋਂ ਕਿਰਦਾਰ ਕੁਸ਼ੀ ਕਰਾਉਣੀ ਸ਼ੁਰੂ ਕਰਤੀ, ਜਥੇਦਾਰ ਬਦਲਣੇ ਸ਼ੁਰੂ ਕਰਤੇ। ਹੁਣ ਇੱਕ ਜਥੇਦਾਰ ਸਾਡੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੈਗੇ ਸੀ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੀ ਕਿਰਦਾਰ ਕੁਸ਼ੀ ਹੋਈ। ਫਿਰ ਸਾਡੇ ਦੂਜੇ ਜਥੇਦਾਰ ਸਾਹਿਬ ਨੂੰ ਜਿਨ੍ਹਾਂ ਨੂੰ ਹੁਣ ਹਟਾਇਆ ਗਿਆ, ਉਹਨਾਂ ਨੂੰ ਕੋਰਟ ਦਾ ਦੇਖਿਆ ਕਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਇੱਕ ਅਕਾਲ ਤਖਤ ਸਰਵਉੱਚ ਅਦਾਲਤ ਜਿਹੜੀ ਪੰਜਾਬ 'ਚ ਮੰਨੀ ਗਈ ਹੈ, ਉਹਦੇ ਜਥੇਦਾਰ ਨੂੰ, ਇੱਕ ਗਿਆਨੀ ਰਘਬੀਰ ਨੂੰ ਕੋਰਟ ਦਾ ਸਹਾਰਾ ਲੈਣਾ ਪੈ ਜੇ। ਦੱਸੋ ਜੀ, ਇਸ ਤੋਂ ਨਾਮੋਸ਼ੀ ਦੀ ਗੱਲ ਹੋਰ ਕੀ? ਕਿੱਥੇ ਸੰਗਤ ਪੁੱਛਦੀ ਹੈ ਕਿਹੜੇ ਕੰਮੀ ਅਸੀਂ ਪੈ ਗਏ? ਸਰਦਾਰ ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੁਣ ਇਹ ਜਥੇਦਾਰਾਂ ਨੂੰ ਬਦਲਣ ਦਾ, ਜੇਬ ਚੋਂ ਕੱਢ ਕੇ ਬਦਲਦੇ ਨੇ, ਇਹ ਸੰਗਤ ਨੇ ਨਹੀਂ ਪ੍ਰਵਾਨ ਕੀਤੇ। ਸਾਡੀ ਇੱਕ ਗਿਆਨੀ ਰਘਬੀਰ ਨੂੰ ਕੋਰਟ ਦਾ ਸਹਾਰਾ ਲੈਣਾ ਪੈ ਜੇ। ਦੱਸੋ ਜੀ, ਇਸ ਤੋਂ ਨਾਮੋਸ਼ੀ ਦੀ ਗੱਲ ਹੋਰ ਕੀ? ਕਿੱਥੇ ਸੰਗਤ ਪੁੱਛਦੀ ਹੈ ਕਿਹੜੇ ਕੰਮੀ ਅਸੀਂ ਪੈ ਗਏ? ਸਰਦਾਰ ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੁਣ ਇਹ ਜਥੇਦਾਰਾਂ ਨੂੰ ਬਦਲਣ ਦਾ, ਜੇਬ ਚੋਂ ਕੱਢ ਕੇ ਬਦਲਦੇ ਨੇ, ਇਹ ਸੰਗਤ ਨੇ ਨਹੀਂ ਪ੍ਰਵਾਨ ਕੀਤੇ। ਸਾਡੀ ਆਤਮਾ ਜ਼ਮੀਰ ਜਿਹੜਾ ਹੈਗਾ ਇਹ ਬੋਝ ਝੱਲਣ ਨੂੰ ਤਿਆਰ ਨਹੀਂ, ਗੁਰੂ ਸਾਹਿਬ ਵੱਲ ਪਿੱਠ ਨਹੀਂ ਹੋਣੀ, ਤਾਂ ਕਰਕੇ ਸਾਨੂੰ ਇਹ ਮਜਬੂਰਨ ਹੈ ਜਿਹੜਾ ਪੰਜ ਮੈਂਬਰੀ ਕਮੇਟੀ ਜਿਹੜੀ ਉਹਦਾ ਸਾਥ ਦੇਣਾ ਪਿਆ।
ਕੀ ਲੱਗਦਾ ਕਿਹਾ ਵੀ ਅਸੀਂ ਜੇ ਉਸ ਟਾਈਮ ਇਹ ਸੱਤਾ ਦੇ ਵਿੱਚ ਸੀ, ਅਕਾਲੀ ਦਲ ਸਰਕਾਰ ਸੀਗੀ ਔਰ ਬੇਅਦਬੀ ਕਾਂਡ ਦੇ ਕਾਫੀ ਉਸ ਟਾਈਮ ਐਲੀਗੇਸ਼ਨ ਲੱਗੇ ਸੀਗੇ, ਤੁਸੀਂ ਕਿਹਾ ਵੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀਗੇ। ਕੀ ਲੱਗਦਾ ਤੁਹਾਨੂੰ ਕਿ ਇਹ ਉਸ ਟਾਈਮ ਦਾ ਜਿਹੜਾ ਸੀਨ ਸੀਗਾ, ਬੇਅਦਬੀ ਕਾਂਡ ਦੇ ਦੋਸ਼ੀ ਅਸਲ ਕੌਣ ਸੀਗੇ?
ਦੇਖੋ, ਬੇਅਦਬੀ ਕਾਂਡ ਦੇ ਅਸਲ ਦੋਸ਼ੀ ਹੁਣ ਕੀ ਕਹਿ ਸਕਦੇ ਹਾਂ, ਜਦੋਂ ਅਕਾਲ ਤਖਤ ਸਾਹਿਬ ਦੀ ਹੁਕਮੇ ਨਹੀਂ ਮੰਨੇ ਗਏ, ਜਦੋਂ ਪਾਰਟੀ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ, ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੀ ਨਹੀਂ ਹੈਗੇ, ਕੀ ਪਤਾ ਜੀ ਫਿਰ ਹੋ ਸਕਦਾ ਉਹ ਇਲਜ਼ਾਮ ਵੀ ਸੱਚੇ ਲੱਗਦੇ ਹੋਣ। ਕੀ ਕਹਿ ਸਕਦੇ ਹਾਂ ਜੀ ਹੁਣ ਉਹਨਾਂ ਬਾਰੇ। ਪਰ ਉਸ ਟਾਈਮ ਜਦੋਂ ਅਸੀਂ ਸੀ, ਜਦੋਂ ਸਾਡੇ ਸਾਹਮਣੇ ਕੋਈ ਸੀਨ ਨਹੀਂ ਸੀ ਆਇਆ, ਸਾਡੇ ਸਾਹਮਣੇ ਕੋਈ ਇਹੋ ਜਿਹੀ ਐਕਟੀਵਿਟੀ ਨਹੀਂ ਸੀ, ਤਾਂ ਅਸੀਂ ਇੱਕ ਟੋਕ ਕੇ ਪਾਰਟੀ ਨੂੰ ਡਿਫੈਂਡ ਕਰਦੇ ਸੀ ਇਹਨਾਂ ਇਲਜ਼ਾਮਾਂ ਨੂੰ। ਪਰ ਹੁਣ ਤਾਂ ਜੀ ਜੱਗ ਜ਼ਾਹਰ ਹੋ ਗਿਆ, ਸਾਡੇ ਸਾਹਮਣੇ ਸਾਰੀਆਂ ਆ ਗਈਆਂ। ਤਾਂ ਕਰਕੇ ਅਸੀਂ ਜਿਹੜੇ ਹੋਰ ਵੀ ਸਾਡੇ ਅਕਾਲੀ ਦਲ 'ਚ ਹੁਣ ਬੰਦੇ ਜਿਹੜੇ ਬੈਠੇ ਨੇ, ਸਾਡੇ ਵਰਕਰ ਨੇ ਜਾਂ ਸਾਡੇ ਲੀਡਰ ਸਾਹਿਬਾਨ ਨੇ, ਪਤਾ ਨਹੀਂ ਕਿਉਂ ਉਹ ਕੀ ਸੋਚਦੇ ਨੇ ਕੀ ਨਹੀਂ, ਹੁਣ ਬੀਜੇਪੀ ਦੀਆਂ ਲਿਲਕਰੀਆਂ ਕੱਢਣ ਲੱਗੇ ਹੋਏ ਨੇ ਵੀ ਸ਼ਾਇਦ ਬੀਜੇਪੀ ਨਾਲ ਸਮਝੌਤਾ ਕਰਕੇ ਸਾਡੀ ਸਰਕਾਰ ਆ ਜਾਊਗੀ। ਇਹ ਪੰਜਾਬ ਹੈ, ਦਿਹਾਤੀ ਖੇਤਰ ਹੈ ਪੰਜਾਬ। ਪੰਜਾਬ ਦੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਬੜੀ ਸ਼ਰਧਾ ਰੱਖਦੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਪਾਰਟੀ ਪ੍ਰਧਾਨ ਨੂੰ ਅਪੀਲ ਕਰਦਾ, ਬੜਾ ਕੁਛ ਪਾਰਟੀ ਪ੍ਰਧਾਨ ਨੂੰ, ਸ ਬਾਦਲ ਪਰਿਵਾਰ ਨੂੰ ਇਸ ਪਾਰਟੀ ਨੇ ਦਿੱਤਾ। ਪੰਜ ਵਾਰੀ ਮੁੱਖ ਮੰਤਰੀ ਰਹੇ, ਕੇਂਦਰ 'ਚ ਵਜ਼ੀਰੀਆਂ ਹੰਢਾਈਆਂ ਨੇ, ਇਸੇ ਪਾਰਟੀ ਨੇ ਦਿੱਤਾ ਹੈ। ਇਸ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅੰਦਰ ਹੈ, ਗੁਰੂ ਗ੍ਰੰਥ ਸਾਹਿਬ ਦੀ ਬੜੀ ਸ਼ਰਧਾ ਰੱਖਦੇ ਨੇ, ਗੁਰੂ ਸਾਹਿਬ ਦੀ ਇਸ ਪਾਰਟੀ ਦੇ ਕਿਰਪਾ ਹੈ। ਤਾਂ ਆਪਾਂ ਇਸ ਪਾਰਟੀ ਨੂੰ ਖਤਮ ਨਾ ਕਰੀਏ ਅਤੇ ਆਪਾਂ ਤਿਆਗ ਦੀ ਭਾਵਨਾ ਦਿਖਾ ਕੇ ਪਿੱਛੇ ਹਟੀਏ ਅਤੇ ਇਕੱਠੇ ਹੋ ਕੇ ਚੱਲੀਏ। ਮੈਂ ਤਾਂ ਪਹਿਲੇ ਦਿਨ ਤੋਂ ਹੀ ਕਹਿੰਦਾ ਆਇਆ ਇਹ ਗੱਲ, ਪਰ ਪਾਰਟੀ ਪ੍ਰਧਾਨ ਕਿਸੇ ਵੀ ਗੱਲ 'ਚ ਮੰਨਣ ਨੂੰ ਤਿਆਰ ਨਹੀਂ।
ਕੀ ਲੱਗਦਾ ਤੁਹਾਨੂੰ ਹੁਣ ਇਸ ਵਕਤ ਜਿਹੜੇ ਕਿ ਅਸੀਂ ਪੰਜਾਬ ਦੇ ਹੋਰ ਮੁੱਦਿਆਂ ਨੂੰ ਛੱਡ ਕੇ ਅਸੀਂ ਹਲਕੇ ਸ਼ੁਤਰਾਣੇ ਅੰਦਰ ਆ ਜਾਂਦੇ ਹਾਂ, ਜਿੰਨਾ ਸਮਾਂ ਡੀਟੀਓ ਇੱਥੇ ਵਿਧਾਇਕ ਰਹੇ ਨੇ, ਉਹਨਾਂ ਦਾ ਕਿਸ ਤਰ੍ਹਾਂ ਦਾ ਬੋਲਬਾਲਾ ਸੀਗਾ ਔਰ ਅੱਜ ਜਿਹੜਾ ਕਿ ਇਸ ਵਕਤ ਕੁਛ ਜਿਹੜੇ ਪਾਰਟੀ ਦੇ ਵਿੱਚ ਪੁਰਾਣੇ ਰਹੇ ਸੀਗੇ, ਉਹ ਇਹ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀ ਪੰਜ ਮੈਂਬਰੀ ਵਿੱਚ ਜਾ ਰਹੇ ਆ, ਕਿਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਬੋਲਬਾਲਾ ਰਹੂ?
ਦੇਖੋ, ਜਿਹੜੇ ਇੱਥੇ ਆਪਾਂ ਹਲਕੇ ਸ਼ਤਰਾਣੇ ਦੀ ਰਾਜਨੀਤੀ ਦੀ ਗੱਲ ਕਰੀਏ, ਸਰਦਾਰ ਕਰਮ ਸਿੰਘ ਡੀਟੀਓ ਬੀਬੀ ਵਨਿੰਦਰ ਕੌਰ ਲੂੰਬਾ ਦੇ ਜੋ ਹਸਬੈਂਡ ਨੇ, ਬੀਬੀ ਵਨਿੰਦਰ ਕੌਰ ਲੂੰਬਾ ਦਾ ਜਿਹੜਾ ਪੰਜ ਸਾਲ ਦਾ ਕਾਰਜਕਾਲ ਸੀਗਾ, ਉਹ ਸਾਰਾ ਹਲਕਾ ਜਾਣਦਾ। ਉਸ ਐਮ ਐਲ ਏ ਨੇ ਇੱਥੇ ਸਾਰੇ ਹਲਕੇ ਦਾ ਵਿਕਾਸ ਕਰਵਾਇਆ, ਡਿਵੈਲਪਮੈਂਟ ਕਰਵਾਈ ਸਾਰੀ। ਸਾਰੇ ਉਹਨੂੰ ਛੱਤੀ ਕਿਲੋਮੀਟਰ ਸੜਕ ਦੇ ਪੈਸੇ ਆਏ ਸੀਗੇ, ਜਦ ਕਿ ਛੱਤੀ ਕਿਲੋਮੀਟਰ ਤਾਂ ਬਣਦੀ ਹੈ ਸੜਕ ਵੀਹ ਕਿਲੋਮੀਟਰ ਦੀ ਹੈ। ਸਾਰਾ ਏਰੀਆ ਗਵਾਹ ਹੈ, ਸਾਰਾ ਹਲਕਾ ਸ਼ਤਰਾਣਾ ਗਵਾਹ ਹੈ। ਛਿਆਲੀ ਕਿਲੋਮੀਟਰ ਦੀ ਸੜਕ ਬਣੀ ਸੀ। ਸਾਰੇ ਠੇਕੇਦਾਰਾਂ ਦੇ ਕਮਿਸ਼ਨ ਉਹਨੇ ਬੰਦ ਕੀਤੇ, ਲੁੱਟ ਖਸੁੱਟ ਬੰਦ ਕੀਤੀ, ਸੌ ਦਾ ਨੋਟ ਦਾ ਉਹ 'ਤੇ ਕੋਈ ਦਾਗ ਨਹੀਂ ਹੈ। ਤਾਂ ਉਹ ਤਾਂ ਲੋਕ ਸਾਰੇ ਜਾਣੂ ਨੇ, ਲੋਕਾਂ ਨੂੰ ਪਤਾ ਹੈ। ਹਾਂ, ਜਿਹੜੀ ਗੱਲ ਹੈ, ਇੱਕ ਵਾਰੀ ਲੋਕਾਂ ਨੇ ਪਾਰਟੀਆਂ ਨੂੰ ਛੱਡ ਕੇ ਇੱਕ ਵਾਰੀ ਲੋਕਾਂ ਨੇ ਸੋਚਿਆ ਵੀ ਪਤਾ ਨਹੀਂ ਝਾੜੂ ਵਾਲੇ ਕੀ ਕਰ ਦੇਣਗੇ, ਨਵੀਂ ਵੇਵ ਹੈ, ਕੇਜਰੀਵਾਲ ਨੇ ਬੜਾ ਮਤਲਬ ਵੀ ਲੋਕਾਂ ਨੂੰ ਸਬਜ਼ ਬਾਗ ਦਿਖਾਤੇ ਵੀ ਇਹ ਹੋ ਜਾਏਗਾ, ਉਹ ਹੋ ਜਾਏਗਾ, ਸੱਥਾਂ 'ਚੋਂ ਸਰਕਾਰ ਚੱਲੇਗੀ, ਨਸ਼ਾ ਇੱਕ ਹਫ਼ਤੇ 'ਚ ਬੰਦ ਕਰ ਦਾਂਗੇ, ਬਹੁਤ ਝੂਠ ਤੂਫਾਨ ਬੋਲ ਕੇ ਸਰਕਾਰ ਬਣਾਈ। ਪੰਜਾਬ ਦੇ ਲੋਕ ਜਜ਼ਬਾਤੀ ਨੇ। ਉਸ ਤੋਂ ਪਿਛਲੇ ਸਾਲ, ਪਿਛਲੇ ਪੰਜ ਸਾਲ ਚਲੇ ਜਾਓ ਤਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਰਕਾਰ ਬਣਾ ਲਈ ਵੀ ਮੈਂ ਨਸ਼ਾ ਖਤਮ ਕਰ ਦੂੰਗਾ। ਦੇਖੋ, ਧਰਮਾਂ ਦੀ ਆੜ 'ਚ ਲਿਆ ਕੇ ਇਹਨਾਂ ਨੇ ਇਹ ਸਾਰਾ ਕੰਮ ਕੀਤਾ। ਅੱਜ ਸਾਰੇ ਮੁੱਦੇ ਉੱਥੇ ਦੀ ਉੱਥੇ ਹੀ ਪਏ ਨੇ, ਕਿਤੇ ਕੁਛ ਨਹੀਂ ਹੋਇਆ। ਹਲਕੇ ਸ਼ਤਰਾਣੇ 'ਚ ਮੁੜ ਕੇ ਕਿੱਟ ਨਹੀਂ ਲੱਗੀ, ਕਿਤੇ ਲੱਗੀ ਹੋਵੇ ਤਾਂ ਦਿਖਾ ਦਿਓ। ਕੋਈ ਡਿਵੈਲਪਮੈਂਟ ਨਹੀਂ ਹੈ, ਕਿਸੇ ਪਾਸੇ ਕੁਛ ਨਹੀਂ ਹੈ। ਸਾਰਾ ਹਲਕਾ ਸ਼ਤਰਾਣਾ ਜਾ ਕੇ ਦੁਬਾਰਾ ਬੀਬੀ ਵਨਿੰਦਰ ਕੌਰ ਲੂੰਬਾ ਕੋਲੇ ਗੇੜੇ ਮਾਰਦੇ ਨੇ, ਸੱਜੇ ਖੱਬੇ ਪਾਰਟੀਆਂ ਦੇ ਲੋਕ ਵੀ ਗੇੜੇ ਮਾਰਦੇ ਨੇ ਵੀ ਤੁਸੀਂ ਆਓ ਹਲਕੇ 'ਚ ਅਤੇ ਇਮਾਨਦਾਰੀ ਨਾਲ ਸਾਡੇ ਹਲਕੇ ਨੂੰ ਪ੍ਰਫੁੱਲਿਤ ਕਰੋ, ਵਿਕਾਸ ਦੀਆਂ ਲੀਹਾਂ 'ਤੇ ਦੁਬਾਰਾ ਲੈ ਕੇ ਜਾਓ। ਤਾਂ ਕਰਕੇ ਇੱਥੇ ਦੁਬਾਰਾ ਇਸ ਪਰਿਵਾਰ ਨੇ ਇੱਥੇ ਆਉਣ ਦਾ ਫੈਸਲਾ ਕੀਤਾ। ਸੰਗਤ ਦਾ ਫੈਸਲਾ ਸੀ ਵੀ ਤੁਸੀਂ ਜੀ ਸ਼੍ਰੋਮਣੀ ਅਕਾਲੀ ਦਲ ਛੱਡ ਨਹੀਂ ਸਕਦੇ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਵੀ ਉਹਦੇ ਇਹ ਕੰਮਾਂ ਕਰਕੇ ਵੀ ਅਸੀਂ ਇਗਨੋਰ ਕੀਤਾ ਹੋਇਆ ਸੀ ਸਾਰੀ ਸੰਗਤ ਨੇ। ਫਿਰ ਸੰਗਤ ਦਾ ਫੈਸਲਾ ਸੀ ਵੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਫਸੀਲ ਤੋਂ ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਹੈ ਜੀ, ਤੁਸੀਂ ਉਹਦੇ ਰਾਹੀਂ ਇੱਥੇ, ਮਾਧਿਅਮ ਰਾਹੀਂ ਇੱਥੇ ਆਓ ਅਤੇ ਹਲਕੇ ਦੀ ਨੁਮਾਇੰਦਗੀ ਕਰੋ। ਸਾਰਾ ਹਲਕਾ ਜੀ ਉਹਨਾਂ ਨੂੰ ਜਿਤਾਉਣ ਲਈ ਕਾਹਲਾ ਬੈਠਾ।
ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਰੇੜਕਾ ਕਾਫੀ ਸਮੇਂ ਦਾ ਇਹ ਬਣਿਆ ਹੋਇਆ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਪਹਿਲਾਂ ਸੱਤ ਮੈਂਬਰੀ ਬਣਾਈ ਗਈ ਸੀਗੀ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੱਤ ਮੈਂਬਰੀ ਜਾਂ ਪੰਜ ਮੈਂਬਰੀ ਇਹ ਕਮੇਟੀ ਜਿਹੜੀ ਹੁਣ ਬਣੂਗੀ ਔਰ ਜਿਹੜੇ ਇਹਨਾਂ ਦੇ ਪ੍ਰਧਾਨ ਥੋਪੇ ਜਾਣਗੇ, ਉਹ ਕੀ ਲੱਗਦਾ ਇੱਥੇ ਪੰਜਾਬ ਦੇ ਵਿੱਚ ਸੱਤਾ ਹਾਸਲ ਕਰ ਲੈਣਗੇ ਜਾਂ ਪੰਜਾਬੀਆਂ ਦਾ ਦਿਲ ਜਿੱਤ ਲੈਣਗੇ?
ਨਹੀਂ, ਦੇਖੋ, ਜਿਹੜੇ ਪਹਿਲਾਂ ਇੱਥੋਂ ਦੇ ਜਿਹੜੇ ਲੀਡਰ ਨੇ ਤੁਹਾਡੇ ਪੰਜ ਮੈਂਬਰੀ ਕਮੇਟੀ ਦੇ ਨੇ ਜੇ, ਜਾਂ ਮਤਲਬ ਇਹ ਪੰਜ ਮੈਂਬਰੀ ਕਮੇਟੀ ਤਾਂ ਅੱਗੇ ਹੋ ਕੇ ਅਗਵਾਈ ਕਰ ਰਹੀ ਹੈ। ਸਾਰਾ ਮਾਲਵਾ ਹੀ ਇੱਧਰੋਂ ਪਲਟ ਗਿਆ, ਦੁਆਬਾ, ਮਾਝਾ, ਸਿਰਫ ਇੱਕਾ ਦੁੱਕਾ ਲੀਡਰ ਨੇ ਜਿਹੜੇ ਪੁਰਾਣੇ ਜਿਹੜੇ ਬੈਠੇ ਨੇ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰਿਆ ਹੋਇਆ, ਜਿਹੜੇ ਹੁਣ ਪਿੱਛੇ ਵੀ ਕਈ ਵਾਰੀ ਚੋਣਾਂ ਹਾਰ ਲਏ ਆ, ਜਿਹੜੇ ਹੁਣ ਸੁਖਬੀਰ ਬਾਦਲ ਨਾਲ ਗਿਣਤੀ ਦੇ ਦਸ ਬੰਦੇ ਰਹਿ ਗਏ। ਸਾਰੀ ਤਾਂ ਜੀ ਸਾਰਾ ਪੰਜਾਬ ਹੀ ਉਲਰਿਆ ਹੋਇਆ, ਹੁਣ ਤਾਂ ਸਾਰਾ ਪੰਜਾਬ ਹੀ ਪੰਜ ਮੈਂਬਰੀ ਕਮੇਟੀ ਨਾਲ ਤੁਰਿਆ ਹੋਇਆ ਜੀ। ਤੇ ਭਰਤੀ ਜਿਹੜੀ ਹੋਈ ਆ ਪੰਜ ਮੈਂਬਰੀ ਕਮੇਟੀ ਦੀ, ਸਾਰੀ ਜੀ ਆਧਾਰ ਕਾਰਡਾਂ ਨਾਲ ਭਰਤੀ ਹੋਈ ਹੈ। ਹਰੇਕ ਹਲਕੇ ਚੋਂ ਤੀਹ ਤੀਹ ਹਜ਼ਾਰ ਪਲੱਸ ਦੀਆਂ ਭਰਤੀਆਂ ਜਾ ਰਹੀਆਂ ਨੇ ਜੀ। ਤਾਂ ਮਤਲਬ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੁਣ ਇਹਨਾਂ ਨੇ ਆਪਣੀ ਨਿੱਜੀ ਕੰਪਨੀ ਬਣਾ ਰੱਖੀ ਹੈ ਸੁਖਬੀਰ ਬਾਦਲ ਨੇ, ਉਹਨਾਂ ਦੀ ਸਾਰੀ ਫੇਕ ਭਰਤੀ ਆਪੇ ਡੈਲੀਗੇਟ ਬਣਾ ਕੇ ਆਪੇ ਪ੍ਰਧਾਨਗੀ ਆਪਦੇ ਕਾਰੋਬਾਰ ਲਈ ਸਾਂਭਣੀ ਹੋਈ ਹੈ ਜੀ। ਉਹਨਾਂ ਨੂੰ ਕੋਈ ਪਾਰਟੀ ਨਾਲ ਥੋੜ੍ਹਾ ਮਤਲਬ ਹੈ। ਪਾਰਟੀ 'ਚ ਤਾਂ ਭਾਵੇਂ ਕੋਈ ਇੱਕ ਸੀਟ ਵੀ ਨਾ ਆਵੇ, ਹੁਣ ਪਾਰਟੀ ਭਾਵੇਂ ਗਰੋਥ ਕਰੇ, ਭਾਵੇਂ ਜੋ ਮਰਜ਼ੀ ਕਰੇ, ਉਹਨਾਂ ਨੂੰ ਆਪਦੇ ਕਾਰੋਬਾਰ ਲਈ ਪ੍ਰਧਾਨਗੀ ਦੀ ਨੀਡ ਹੈ, ਕਾਰੋਬਾਰ ਲਈ ਆਪਦੇ ਲਾਮੋ ਲਸ਼ਕਰ ਦੀ, ਜ਼ੈਡ ਪਲੱਸ ਸਿਕਿਉਰਟੀਆਂ ਦੀ ਨੀਡ ਹੈ। ਤਾਂ ਕਰਕੇ ਇਹ ਸਾਰਾ ਇੱਕ ਨਿੱਜੀ ਕੰਪਨੀ ਜੀ ਬਣ ਕੇ ਰਹਿ ਗਈ। ਪੰਜ ਮੈਂਬਰੀ ਕਮੇਟੀ ਦਾ ਅਕਾਲੀ ਦਲ ਸੱਚੀ ਅਸਲ ਅਕਾਲੀ ਦਲ ਹੈ ਜੀ, ਤੇ ਸਾਰਾ ਪੰਜਾਬ ਉਹਦੇ ਨਾਲ ਖੜ੍ਹਾ ਜੀ। ਦੁਬਾਰਾ ਖੇਤਰੀ ਪਾਰਟੀ ਹੈ ਤੇ ਇਹਨੂੰ ਹੀ ਲੋਕ ਚਾਹੁੰਦੇ ਨੇ ਆਪਣੀ ਖੇਤਰੀ ਪਾਰਟੀ ਵੀ ਇਹੀ ਸਰਕਾਰ ਬਣਾਵੇ।
ਇਹ ਸਨ ਮੇਰੇ ਨਾਲ ਜੁੜੇ ਜਿਹੜੇ ਕਿ ਵਰੁਣ ਕੰਸਲ, ਪੰਜਾਬ ਦੇ ਜਨਰਲ ਸਕੱਤਰ ਰਹੇ ਨੇ ਇਹ ਸ਼੍ਰੋਮਣੀ ਅਕਾਲੀ ਦਲ ਦੇ, ਔਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਲਊਗੀ, ਅਸੀਂ ਉਸੇ ਤੇ ਹੀ ਹਰ ਇੱਕ ਤਰ੍ਹਾਂ ਦਾ ਸਟੈਂਡ ਲਵਾਂਗੇ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਅੱਜ ਭਖੇ ਹੋਏ ਨੇ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕਰਕੇ ਕਾਫੀ ਜ਼ਿਆਦਾ ਇਹਦੇ ਵਿੱਚ ਬੋਲਬਾਲਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਹਰ ਇੱਕ ਪਾਰਟੀ ਜਿਹੜੀ ਇਸ ਵਕਤ ਸਰਗਰਮ ਹੈ, ਅਕਾਲੀ ਦਲ, ਬੀਜੇਪੀ ਜਾਂ ਆਮ ਆਦਮੀ ਪਾਰਟੀ ਹੋਈ ਜਾਂ ਇਹ ਪੰਜ ਜਿਹੜੀ ਹਰਿਮੰਦਰ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਫੈਸਲੇ ਹੋਣਗੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਨਤੀਜਾ ਨਿਕਲੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।